ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਗੁਰੂ ਕਾ ਲੰਗਰ ਗੁਰਦੁਆਰਾ ਸ੍ਰੀ ਨਾਨਕਸਰ ਟੋਭਾ ਅਬੋਹਰ ਤੋਂ 5 ਦਿਨਾਂ ਦੀ ਸੇਵਾ ਚੱਲ ਰਹੀ ਹੈ ਔਰ ਅਰਦਾਸ ਉਪਰੰਤ ਹੋਈ ਹੈ ਔਰ
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਭ ਨੂੰ ਬੇਨਤੀ ਹੈ ਕਿ ਜੋ ਹੜ੍ਹ ਪੀੜਤ ਵਿੱਚ ਦੁਨੀਆ ਆਈ ਹੈ, ਪਾਣੀ ਚੜ੍ਹੇ ਹਨ, ਉਹਨਾਂ ਵਾਸਤੇ ਗੁਰੂ ਨਾਨਕ ਖਾਲਸਾ ਦਲ ਵੱਲੋਂ ਅਤੇ ਸੰਗਤਾਂ ਨੂੰ ਗੁਰਦੁਆਰਾ ਨਾਨਕਸਰ ਟੋਭਾ ਵੱਲੋਂ ਲੰਗਰ ਦੀ ਸੇਵਾ ਲਈ ਰਵਾਨਾ ਹੋ ਰਹੇ ਹਾਂ। ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਉਹਨਾਂ ਦੀ ਮਦਦ ਕਰੋ। ਵੱਧ ਤੋਂ ਵੱਧ ਜੋ ਵੀ ਸਰ ਸਕੇ ਦਾਣਾ, ਆਟਾ, ਦਾਲਾਂ, ਤੇਲ, ਘਿਓ, ਪੈਸੇ, ਦਵਾਈਆਂ ਆਦਿ ਸਭ ਭੇਜਣ ਦੀ ਕਿਰਪਾਲਤਾ ਕਰੋ, ਤਾਂ ਕਿ ਮਹਾਰਾਜ ਅੱਗੇ ਅਰਦਾਸ ਬੇਨਤੀ ਹੈ ਭਾਈ ਮਹਾਰਾਜ ਚੜ੍ਹਦੀ ਕਲਾ ਕਰੇ, ਉਹਨਾਂ ਦੀ ਅੰਗ ਸੰਗ ਸਹਾਈ ਹੋ ਕੇ ਰੱਖਿਆ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਰਬੱਤ ਸੰਗਤ ਨੂੰ ਪਤਾ ਹੀ ਹੈ ਕਿ ਜੋ ਹੜ੍ਹਾਂ ਨੇ ਕਹਿਰ ਮਚਾਇਆ ਹੋਇਆ ਹੈ, ਉਸ ਦੇ ਸਬੰਧ ਵਿੱਚ ਜੋ ਕਿ ਅਬੋਹਰ ਹਲਕੇ ਨੂੰ 20 ਦਿਨਾਂ ਦੀ ਲੰਗਰ ਦੀ ਸੇਵਾ ਦਿੱਤੀ ਗਈ ਸੀ। ਸੋ ਅੱਜ ਦੂਜੇ ਦਿਨ ਦਾ ਜੋ ਲੰਗਰ ਗੁਰਦੁਆਰਾ ਨਾਨਕਸਰ ਟੋਭਾ ਤੋਂ ਗੱਡੀ ਰਾਹੀਂ ਰਵਾਨਾ ਹੋ ਰਿਹਾ। ਆਪ ਸਰਬੱਤ ਸੰਗਤ ਦਾ ਇਹ ਵੱਧ ਤੋਂ ਵੱਧ ਸਹਿਯੋਗ ਕਰ ਰਹੇ ਹੋ, ਸਰਬੱਤ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ। ਇਹ 20 ਦਿਨ ਦੀ ਸੇਵਾ ਜੋ ਲੰਗਰ ਦੀ ਦਿੱਤੀ ਗਈ ਹੈ, ਇਹ ਸਵੇਰੇ ਤਕਰੀਬਨ 9:30, 10 ਵਜੇ ਅਬੋਹਰ ਤੋਂ ਗੱਡੀ ਰਵਾਨਾ ਹੁੰਦੀ ਹੈ ਤੇ ਸ਼ਾਮ ਨੂੰ ਤਕਰੀਬਨ 4:30 ਵਜੇ ਗੱਡੀ ਲੰਗਰ ਤਿਆਰ ਕਰਕੇ ਲੈ ਕੇ ਜਾਂਦੇ ਹਨ। ਤੇ ਇਹ ਲੰਗਰ ਦੀ ਸੇਵਾ 20 ਦਿਨ ਦੀ ਅਬੋਹਰ ਏਰੀਆ ਨੂੰ ਦਿੱਤੀ ਗਈ ਹੈ। ਤੇ ਆਪ ਸਰਬੱਤ ਸੰਗਤ ਦੇ ਚਰਨਾਂ ਵਿੱਚ ਵੀ ਬੇਨਤੀ ਕਿ ਵੱਧ ਤੋਂ ਵੱਧ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਇੱਕ ਹੋਰ ਬੇਨਤੀ ਹੈ ਜੀ, ਲੰਗਰ ਸੇਵਾ ਤਾਂ ਚੱਲ ਰਹੀ ਹੈ, ਕਿਸੇ ਸੰਗਤ ਨੇ ਆਪਦੇ ਵੱਲੋਂ ਕੋਈ ਮਿੱਠਾ ਪ੍ਰਸ਼ਾਦ, ਕੋਈ ਬੱਚਿਆਂ ਵਾਸਤੇ ਟੌਫੀਆਂ, ਰਸ, ਬਿਸਕਟ, ਕੇਲੇ, ਫਰੂਟ ਆਦਿ ਭੇਜਣਾ ਹੋਵੇ ਤਾਂ ਵੀ ਗੁਰਦੁਆਰਾ ਨਾਨਕਸਰ ਟੋਭਾ ਵਿਖੇ ਪਹੁੰਚ ਭੇਜਦੇ ਕਰ ਸਕਦੇ ਨੇ। ਅੱਜ ਸ਼ਾਮ ਨੂੰ ਫਿਰ ਲੰਗਰ ਸੇਵਾ ਜਾਏਗੀ। ਇਹ ਤਕਰੀਬਨ 20 ਦਿਨ ਲਗਾਤਾਰ ਚੱਲਣੀ ਹੈ। ਗੁਰਦੁਆਰਾ ਨਾਨਕਸਰ ਟੋਭਾ ਦੇ ਪ੍ਰਧਾਨ ਮੇਜਰ ਸਿੰਘ ਜੀ, ਮੰਗਲ ਸਿੰਘ ਜੀ, ਸਮੁੱਚੀ ਪ੍ਰਬੰਧਕ ਕਮੇਟੀ ਵੀਰ ਤਲਵਿੰਦਰ ਸਿੰਘ ਜੀ, ਇਹਨਾਂ ਵੱਲੋਂ, ਸਾਰਿਆਂ ਵੱਲੋਂ, ਸਾਰੀ ਕਮੇਟੀ ਵੱਲੋਂ ਵੱਧ ਚੜ੍ਹ ਕੇ ਸਹਿਯੋਗ ਕੀਤਾ ਜਾ ਰਿਹਾ ਹੈ। ਦਮਦਮਾ ਸਾਹਿਬ ਕਮੇਟੀ, ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ। ਸੋ ਸੰਗਤ ਨੂੰ ਬੇਨਤੀ ਹੈ ਭਾਈ, ਸ਼ਾਮ ਨੂੰ ਸਵੇਰੇ ਲੰਗਰ ਪਕਾਉਣ ਵਾਸਤੇ ਜ਼ਰੂਰ ਪਹੁੰਚਿਆ ਕਰੋ ਤੇ ਜਿਨ੍ਹਾਂ ਨੇ ਕੋਈ ਮਿੱਠੇ ਦਾ ਪ੍ਰਸ਼ਾਦ ਜਾਂ ਵੱਲੋਂ ਭੇਜਣਾ ਹੋਵੇ, ਫਰੂਟ ਜਾਂ ਕੋਈ ਕੁਛ ਵੀ, ਉਹ ਵੀ ਇੱਥੇ ਭੇਜ ਸਕਦੇ ਨੇ ਜੀ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਉੱਧਰ ਹੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ
ਕੀ ਫਤਿਹ।
ਇਹ ਨਾ, ਇਹ ਬਿਸਕੁਟ ਪਾਣੀ ਨਾ, ਬਿਸਕੁਟ ਦੇਣੇ ਨੇ ਬੱਚਿਆਂ ਨੂੰ, ਬੱਚੇ ਜਿਹੜੇ ਆਪਣੇ ਹਾਂ, ਹਸਤਾ ਕਲਾਂ ਵਾਲੇ। ਤੇ ਪਾਣੀ ਨਾਲ ਮਿਲੇ ਕੋਈ ਗੱਲ ਨਹੀਂ ਜੀ। ਆਪਦੇ ਇਲਾਕੇ ਦੀਆਂ ਨਾਲ ਮੈਂਬਰਾਂ ਦੀ ਸੰਗਤਾਂ ਨਾਲ ਲੈ ਕੇ ਫਾਜ਼ਿਲਕਾ ਦੇ ਏਰੀਏ ਵਿੱਚ, ਜਲਾਲਾਬਾਦ ਦੇ ਏਰੀਏ ਵਿੱਚ ਬਾੜ੍ਹ ਤੋਂ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ, ਨਾਲ ਉਹਨਾਂ ਵਾਸਤੇ ਰਾਹਤ ਸਮੱਗਰੀ ਲੈ ਕੇ ਆਏ ਹੈ। ਨਾਲ ਸਾਡੇ ਅਬੋਹਰ ਤੋਂ ਗੁਰਦੁਆਰਾ ਸ਼੍ਰੀ ਨਾਨਕਸਰ ਟੋਭਾ ਦੇ ਪ੍ਰਧਾਨ, ਮੀਤ ਪ੍ਰਧਾਨ ਮੰਗਲ ਸਿੰਘ ਜੀ, ਮੈਂਬਰ ਹੋਰ ਨਾਲ ਵਿਸ਼ਵਜੀਤ ਸਿੰਘ ਗੁਰੂ ਨਾਨਕ ਸਿੰਘ ਦਲ ਤੋਂ, ਅਮਿਤ ਚਰਾਇਆ ਜੀ ਤੇ ਸਰਬਜੀਤ ਸਿੰਘ ਜੀ, ਹਰਚਰਨ ਸਿੰਘ ਜੀ, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੈਂਬਰ, ਨਾਲ ਗੁਰੂ ਨਾਨਕ ਸਿੰਘ ਦਾ ਸਿਮਰਨ ਦੇ ਮੈਂਬਰ ਅੱਜ ਆਏ ਹੈ। ਸੋ ਆਪਾਂ ਨੇ ਰੂਬਰੂ ਹੋਣੇ ਆ ਜਿਹੜੇ ਰਾਜਸਥਾਨ ਤੋਂ ਸੰਗਤਾਂ ਆਈਆਂ ਜੀ। ਵੀਰ ਪੁਸ਼ਪਿੰਦਰ ਸਿੰਘ ਜੀ, ਪਹਿਲਾਂ ਤੁਹਾਡਾ ਜੀ ਆਇਆਂ ਨੂੰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਅੱਜ ਪੰਜਾਬ ਦੀ ਧਰਤੀ ਤੇ ਆਏ ਹੋ ਤੇ ਥੋੜ੍ਹਾ ਜਿਹਾ ਆਪਦੇ ਬਾਰੇ ਦੱਸੋ, ਨਾਲ ਜਿਹੜੀ ਆਪਣੇ ਨਾਲ ਸੰਗਤਾਂ ਆਈਆਂ ਜੀ, ਤੇ ਆਪਾਂ ਕੀ ਕੀ ਰਾਹਤ ਸਮੱਗਰੀ ਲੈ ਕੇ ਆਏ ਹਾਂ?
ਮੈਂ ਪੁਸ਼ਪਿੰਦਰ ਸਿੰਘ ਜੀ, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਬੀਕਾਨੇਰ ਪ੍ਰੈਜ਼ੀਡੈਂਟ ਹਾਂ। ਸਾਨੂੰ ਜਿਵੇਂ ਹੀ ਪਤਾ ਲੱਗਿਆ ਕਿ ਪੰਜਾਬ ਦੇ ਅੰਦਰ ਹੜ੍ਹ ਦੇ ਕਾਰਨ ਇਸ ਟਾਈਮ ਬਹੁਤ ਬੁਰੇ ਹਾਲਾਤ ਹੈ, ਤਾਂ ਅਸੀਂ ਉੱਥੇ 36 ਕੌਮ ਦੇ ਲੋਕ ਮਿਲ ਕੇ ਖਾਜੂਵਾਲਾ ਪੂਰੀ ਵਿਧਾਨ ਸਭਾ ਤੋਂ ਔਰ ਸਾਰੇ 36 ਕੌਮ ਦੇ ਲੋਕ ਇਕੱਠੇ ਹੋ ਕੇ ਅਸੀਂ ਇੱਕ ਮੁਹਿੰਮ ਚਲਾ ਕੇ ਉੱਥੋਂ ਰਸਦ ਸਾਮਗਰੀ ਔਰ ਮੈਡੀਕਲ ਕਿੱਟਾਂ ਅੱਜ ਲੈ ਕੇ ਫਾਜ਼ਿਲਕਾ ਏਰੀਏ ਵਿੱਚ ਪਹੁੰਚੇ ਹਾਂ, ਜਿਸ 'ਚ ਸਰਬੱਤ ਦਾ ਭਲਾ ਇੱਥੋਂ ਦੀ ਫਾਜ਼ਿਲਕਾ ਔਰ ਅਬੋਹਰ ਦੀ ਟੀਮ, ਇਹਦੇ ਨਾਲ ਮਿਲ ਕੇ ਅਸੀਂ ਜੋ ਇਲਾਕੇ 'ਚ ਹੜ੍ਹ ਪ੍ਰਭਾਵਿਤ ਲੋਕ ਹੈ, ਉਹਨਾਂ ਦੀ ਜਾ ਕੇ ਮਦਦ ਕਰਨ ਵਾਸਤੇ ਪੂਰਾ ਪੂਰਾ ਪ੍ਰਯਾਸ ਕਰਾਂਗੇ ਜੀ।
ਸਭ ਤੋਂ ਪਹਿਲਾਂ ਸਾਨੂੰ ਇਸ ਗੱਲ ਤੁਹਾਡੇ ਮੂੰਹੋਂ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋਈ ਵੀ ਤੁਸੀਂ ਕਹਿੰਦੇ 36 ਕੌਮਾਂ ਦੇ ਲੋਕ ਅਸੀਂ ਮਿਲ ਕੇ ਇਹ ਸੇਵਾ ਕਰ ਰਹੇ ਹਾਂ।
ਜੀ, ਜੀ।
ਇਹ ਬੜੀ ਵੱਡੀ ਗੱਲ ਹੈ ਜੀ, ਪੰਜਾਬ ਦੇ ਨਾਲ ਖੜ੍ਹਨਾ ਇੱਕ ਪੰਜਾਬੀ ਹੋਣ ਦਾ ਵੀ ਸਾਨੂੰ ਮਾਣ ਹੈ। ਸਾਨੂੰ ਇਸ ਗੱਲ ਦਾ ਮਾਣ ਹੁੰਦਾ ਵੀ ਜਿਹੜੇ ਪੰਜਾਬ ਦੇ ਬਾਹਰ ਤੋਂ ਸਟੇਟਾਂ ਦੇ ਲੋਕ ਜਿਹੜੇ ਗੁਰੂ ਘਰਾਂ ਨੂੰ ਪਿਆਰ ਕਰਨ ਵਾਲੇ, ਚਾਹੇ ਉਹ ਕਿਸੇ ਕੌਮ, ਕਿਸੇ ਧਰਮ, ਜਾਤ ਪਾਤ ਨਾਲ ਸੰਬੰਧਿਤ ਹੈ, ਉਹ ਵੀ ਅੱਜ ਪੰਜਾਬ ਨਾਲ ਖੜ੍ਹੇ ਹੈ। ਸੋ ਸਾਡੇ ਨਾਲ ਮੰਗਲ ਸਿੰਘ ਜੀ ਨੇ ਗੁਰਦੁਆਰਾ ਨਾਨਕਸਰ ਟੋਭਾ ਤੋਂ ਮੀਤ ਪ੍ਰਧਾਨ, ਜਿਹੜੇ ਕਿ 20 ਦਿਨਾਂ ਵਾਸਤੇ ਇੱਥੇ ਲੰਗਰ ਦੀ ਸੇਵਾ ਚਲਾਈ ਹੈ ਜੀ ਰਾਹਤ ਕੈਂਪਾਂ ਵਿੱਚ। ਹਰ ਰੋਜ਼ ਸਵੇਰੇ ਸ਼ਾਮ ਦੋ ਟਾਈਮ ਲੰਗਰ ਲੈ ਕੇ ਆਉਂਦੇ ਆ। ਮੈਂ ਇਹਨੂੰ ਬੇਨਤੀ ਕਰਾਂਗਾ ਇਹ ਵੀ ਆਪਣੇ ਵਿਚਾਰ ਦੇਣ। ਮੰਗਲ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕੁਦਰਤ ਦਾ ਕਹਿਰ ਹੋ ਗਿਆ, ਹੜ੍ਹ ਆ ਚੁੱਕੇ ਨੇ, ਉਹਨਾਂ ਲਈ ਸੰਗਤਾਂ ਦੀ ਮਦਦ ਲਈ ਲੰਗਰ ਦੀ ਸੇਵਾ ਸਾਨੂੰ ਮਿਲੀ ਹੈ। ਉਹ ਸੇਵਾ ਅਸੀਂ ਸਾਰੀ ਸੰਗਤ ਵੀ ਰਸਦ ਬੂਟੀਆਂ, ਜੋ ਕੋਈ ਮੈਡੀਕਲ ਜਾਂ ਕਿਸੇ ਚੀਜ਼ ਦੀ ਸਹੂਲਤ ਅਸੀਂ ਦੇਣ ਲਈ ਤਿਆਰ ਹਾਂ। ਜੋ ਵੀ ਸਾਨੂੰ ਹੁਕਮ ਹੋਏਗਾ ਕਰਾਂਗੇ। ਉਸ ਦਾ ਜੋ ਪਾਣੀ ਸੁੱਕਣ ਤੋਂ ਬਾਅਦ ਅਸੀਂ ਇੱਕ ਪਿੰਡ ਲਵਾਂਗੇ, ਉਸ ਪਿੰਡ ਦੇ ਵਿੱਚ ਜੇ ਕਿਸੇ ਦਾ ਮਕਾਨ ਡਿੱਗਿਆ ਜਾਂ ਪੱਖਾ ਸੜਿਆ ਜਾਂ ਕੋਈ ਪੈਲੀ ਦਾ ਕਰਨ ਵਾਲਾ ਹੈ, ਵੀ ਉਹਦੇ ਪੈਲੀ ਵਹਾ ਕੇ ਬਚਾ ਕੇ ਜਾਵਾਂਗੇ। ਤੇ ਵੀ ਜੋ ਕਿਸੇ ਦਾ ਰਸਤਾ ਰੁਸਤਾ ਵੀ ਖਰਾਬ ਹੋ ਜੇ ਵੀ ਅਸੀਂ ਨਾਲ ਸਾਡੇ ਭਾਈ ਸਾਹਿਬ ਭਾਈ ਬੂਟਾ ਸਿੰਘ ਜੀ ਨਾਲ ਲੈ ਕੇ ਆਉਣਗੇ। ਅਸੀਂ ਹਰ ਤਰ੍ਹਾਂ ਦੀ ਮਦਦ ਕਰ ਸਕਾਂਗੇ, ਜੋ ਵੀ ਵੱਧ ਤੋਂ ਵੱਧ ਜਿੰਨੀ ਵੀ ਸਾਡੇ ਕੋਲ ਸਹਿਯੋਗ ਦੇਵਾਂਗੇ। ਸੰਗਤ ਨੂੰ ਵੀ ਬੇਨਤੀ ਹੈ ਵੀ ਰਲ ਮਿਲ ਕੇ ਸਾਰੇ ਇੱਕ ਦੂਜੇ ਦਾ ਸਹਿਯੋਗ ਦਈਏ ਤੇ ਆਪਾਂ ਹੜ੍ਹ ਪੀੜਤਾਂ ਦੀ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਹੁਤ ਧੰਨਵਾਦ ਮੰਗਲ ਸਿੰਘ ਜੀ, ਜਿਹੜੀ ਗੱਲ ਕੀਤੀ ਕਿ ਇਹ ਪਾਣੀ ਉਤਰਨ ਤੋਂ ਬਾਅਦ ਤੁਸੀਂ ਇੱਕ ਪਿੰਡ 'ਚ ਸੇਵਾ ਕਰੋਗੇ, ਚਾਹੇ ਕਿਸੇ ਦਾ ਕੋਈ ਵੀ ਨੁਕਸਾਨ ਹੋਇਆ ਹੋਵੇ, ਇਹ ਬਹੁਤ ਵੱਡੀ ਗੱਲ ਹੈ। ਮੈਂ ਸੰਗਤਾਂ ਨੂੰ ਬੇਨਤੀ ਵੀ ਕਰਾਂਗੇ ਕਿ ਅੱਜ ਲੋੜ ਵੀ ਇਸ ਚੀਜ਼ ਦੀ ਹੈ, ਜਦੋਂ ਪਾਣੀ ਉਤਰ ਜੇ, ਠੀਕ ਹੈ, ਆਪਾਂ ਰਾਸ਼ਨ ਸਾਰੇ ਲੈ ਕੇ ਆ ਰਹੇ ਹਾਂ, ਅੱਜ ਲੰਗਰ ਵੀ ਚੱਲ ਰਹੇ ਹੈ, ਪਰ ਇਹ
ਪਸ਼ੂ ਵਾਲੀ ਤੂੜੀ ਦੀਆਂ ਵੀ ਟਰਾਲੀਆਂ ਲਿਆਵਾਂਗੇ, ਜਿੰਨੀ ਵੱਧ ਤੋਂ ਵੱਧ ਸੇਵਾ ਹੀ ਕਰਾਂਗੇ।
ਬਹੁਤ ਵਧੀਆ ਜੀ। ਅਸੀਂ ਸੰਗਤਾਂ ਨੂੰ ਵੀ ਅਪੀਲ ਕਰਾਂਗੇ ਕਿ ਰਾਸ਼ਨ ਦੇ ਨਾਲ ਨਾਲ ਆਪਾਂ ਰਾਸ਼ਨ ਵੱਲ ਥੋੜ੍ਹਾ ਘੱਟ ਧਿਆਨ ਦਈਏ ਔਰ ਧਿਆਨ ਦਈਏ ਕਿ ਜਦੋਂ ਪਾਣੀ ਲਹਿ ਗਿਆ, ਉਦੋਂ ਬਹੁਤ ਜ਼ਿਆਦਾ ਲੋੜ ਪੈ ਗਈ ਜੀ।
ਅਸੀਂ ਰਾਜਸਥਾਨ ਤੋਂ ਕੱਲੀ ਰਾਹਤ ਸਾਮਗਰੀ ਜਾਂ ਮੈਡੀਸਨ ਸੇਵਾ ਨਹੀਂ ਲੈ ਕੇ ਆਏ, ਅਸੀਂ ਉੱਥੋਂ ਰਾਜਸਥਾਨ ਦੇ 36 ਕੌਮ ਦੇ ਲੋਕਾਂ ਦਾ ਪਿਆਰ ਲੈ ਕੇ ਆਏ ਹਾਂ ਪੰਜਾਬ ਦੇ ਲਈ।
ਵਾਹ ਜੀ ਵਾਹ, ਕਿਆ ਬਾਤ।
ਅਸੀਂ ਲੈ ਕੇ ਆਏ ਹਾਂ, ਇਹਦੇ ਪਿਆਰ ਦੇ ਸੁਨੇਹੇ ਲੈ ਕੇ ਆਏ ਹਾਂ ਕਿ ਪੰਜਾਬ ਫਿਰ ਤੋਂ ਦੁਬਾਰਾ ਖੁਸ਼ਹਾਲ ਉਸੇ ਤਰੀਕੇ ਔਰ ਜਲਦੀ ਵਾਹਿਗੁਰੂ ਮਿਹਰ ਕਰੇ, ਇਹ ਸੰਕਟ ਚੋਂ ਸਾਨੂੰ ਬਾਹਰ ਕੱਢੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵੀਰ ਵਿਸ਼ਵਜੀਤ ਸਿੰਘ ਜੀ ਦਮਦਮਾ ਸਾਹਿਬ ਕਮੇਟੀ ਤੋਂ ਨਾਲ ਆਏ ਆ, ਨਾਲ ਗੁਰੂ ਨਾਨਕ ਸਾਹਿਬ ਦਾ ਸਿਮਰ ਸੁਸਾਇਟੀ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਰਾਜਸਥਾਨ ਤੋਂ ਵੀਰ ਆਏ ਹਨ ਅਤੇ ਨਾਲ ਅਬੋਹਰ ਤੋਂ ਤੇ ਫਾਜ਼ਿਲਕਾ ਤੋਂ ਵੀ ਵੀਰ ਇਕੱਠੇ ਹੋ ਕੇ ਜੋ ਰਾਹਤ ਸਮੱਗਰੀ ਲੈ ਕੇ ਪਹੁੰਚ ਰਹੇ ਹਨ। ਅਸੀਂ ਇਹਨਾਂ ਵੀਰਾਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਰਾਜਸਥਾਨ ਦੇ ਵਿੱਚ ਇਹਨਾਂ ਨੇ ਵੀ ਪੰਜਾਬ ਦਾ ਦਰਦ ਮਹਿਸੂਸ ਕੀਤਾ ਤੇ ਇਹ ਉੱਥੋਂ ਰਾਹਤ ਸਮੱਗਰੀ ਲੈ ਕੇ ਆਏ।
ਤੋਰੋ, ਮੈਂ ਵੀਡੀਓ ਬਣਾ
ਇਹਨਾਂ ਦਾ ਵੀਰਾਂ ਦਾ ਬਹੁਤ ਇੱਥੇ ਆਇਆਂ ਤੇ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਆਹ ਤੁਸੀਂ ਦੇਖ ਰਹੇ ਹੋ ਜੀ, ਇਹ ਲੰਗਰ ਦੀ ਗੱਡੀ ਵੀ ਰਵਾਨਾ ਹੋਣ ਲੱਗੀ ਹੈ, ਜਿਹੜੀ ਅਬੋਹਰ ਤੋਂ ਆਈ ਹੈ। ਅਸੀਂ ਫਾਜ਼ਿਲਕਾ ਖੜ੍ਹੇ ਸੀ ਹੁਣ, ਜੋ ਪਿੰਡ ਰਾਣਾ, ਹਸਤਾ ਕਲਾਂ, ਨਵਾਂ ਹਸਤਾ ਕਲਾਂ, ਤਕਰੀਬਨ 500 ਬੰਦੇ ਦਾ ਲੰਗਰ ਲੈ ਕੇ ਆਏ ਹੈ। ਤੇ ਵੀਰ ਅਮਿਤ ਜੀ ਨਾਲ ਤੇ ਨਾਲ ਪ੍ਰਬੰਧਕ ਕਮੇਟੀ ਗੁਰਦੁਆਰਾ ਸ਼੍ਰੀ ਨਾਨਕਸਰ ਟੋਬਾ ਤੋਂ ਮੰਗਲ ਸਿੰਘ ਨਾਲ ਅਗਵਾਈ ਕਰ ਰਹੇ ਹੈ। ਸੋ ਇਹ ਹੁਣ ਅੱਗੇ ਪਿੰਡਾਂ 'ਚ ਜਾ ਰਹੇ ਆ, ਕਿਉਂਕਿ ਅੱਗੇ ਵੀ ਇੰਤਜ਼ਾਰ ਹੋ ਰਿਹਾ ਹੈ। ਅਸੀਂ ਅੱਗੇ ਜਲਾਲਾਬਾਦ ਦੇ ਪਿੰਡਾਂ ਵਿੱਚ ਜਾ ਰਹੇ ਹਾਂ ਜੀ, ਇਹ ਰਾਹਤ ਸਮੱਗਰੀ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।